ਹੈਲੋ ਜੀ, ਹਾਂਜੀ, ਅਸੀਂ ਅੱਜ ਬਣਾਉਣੇ ਆ ਮਟਰ ਵਾਲੇ ਚੌਲ। ਤੇ ਲਈ ਚੌਲ ਲਏ ਨੇ 1.5 ਕੌਲੀ ਤੇ ਮਟਰ ਲਏ ਨੇ ਇੱਕ ਕੌਲੀ ਤੇ ਪਿਆਜ਼ ਲਏ ਨੇ। ਤੇ ਚਲੋ ਆਪਾਂ ਬਣਾਈਏ ਮਟਰਾਂ ਵਾਲੇ ਚੌਲ। ਹਾਂਜੀ, ਕੜਾਹੀ 'ਚ ਆਪਾਂ ਤੇਲ ਪਾ ਲਿਆ ਤੇ ਹੁਣ ਆਪਾਂ ਪਹਿਲਾਂ ਪਾਵਾਂਗੇ ਜੀਰਾ। ਇੱਕ ਚਮਚਾ ਆਪਾਂ ਜੀਰੇ ਦਾ ਪਾਵਾਂਗੇ। ਤੇ ਹੁਣ ਆਪਾਂ ਪਾ ਦੇਣੇ ਨੇ ਪਿਆਜ਼। ਜਦੋਂ ਪਿਆਜ਼ ਬਰਾਊਨ ਹੋ ਜਾਣ ਨਾ, ਫਿਰ ਆਪਾਂ ਇਹਦੇ ਵਿੱਚ ਲੂਣ ਪਾਵਾਂਗੇ ਤੇ ਫਿਰ ਮਟਰ ਪਾਵਾਂਗੇ। ਹਾਂਜੀ, ਪਿਆਜ਼ ਸਾਡੇ ਗਰਮ ਹੋ ਗਏ, ਬਰਾਊਨ ਹੋ ਗਏ ਤੇ ਦੇਖੋ ਹੁਣ ਆਪਾਂ ਇਹਨਾਂ ਦੇ ਵਿੱਚ ਪਹਿਲਾਂ ਲੂਣ ਪਾਵਾਂਗੇ। ਇੱਕ ਚਮਚਾ ਆਪਾਂ ਲੂਣ ਪਾਇਆ, ਥੋੜਾ ਜਿਹਾ ਹੋਰ ਪਾ ਦਿੰਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ। ਇੱਕ ਕੌਲੀ ਆਪਾਂ ਮਟਰਾਂ ਦੀ ਪਾਈ ਹੈ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਪਾਣੀ ਹੁਣ ਆਪਣਾ ਦੇਖੋ ਰਿੱਝਣ ਜੇ ਲੱਗ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਚੌਲ। ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਰਲਾ ਦੇਣਾ ਪਹਿਲਾਂ ਵਿੱਚ। ਇੱਕ ਵਾਰੀ ਇਹਨਾਂ 'ਚ ਕੜਛੀ ਜ਼ਰੂਰ ਫੇਰ ਦਿਓ। ਇਹ 'ਚ ਆਪਾਂ ਇੱਕ ਗਲਾਸ ਪਾਣੀ ਦਾ ਪਹਿਲਾਂ ਪਾਤਾ ਤੇ ਇੱਕ ਗਲਾਸ ਆਪਾਂ ਪਾਣੀ ਦਾ ਹੋਰ ਪਾਉਣਾ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦੇਣਾ। ਹਾਂਜੀ, ਚੌਲ ਬਣ ਕੇ ਸਾਡੇ ਰੈਡੀ ਨੇ। ਦੇਖੋ ਕਿੰਨੇ ਵਧੀਆ ਚੌਲ ਬਣੇ ਨੇ।